ਪੰਜਾਬ ਸਰਕਾਰ ਵੱਲੋਂ ਈਜੀ ਪੋਰਟਲ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਨਾਲ ਦੇਸ਼ ਵਾਸੀ ਆਪਣੀ ਜਾਇਦਾਦ ਦੇ ਕੰਮਾਂ ਨੂੰ ਸੁਖਾਲੇ ਢੰਗ ਨਾਲ ਕਰਵਾ ਸਕਣਗੇ। ਇਸ ਨੂੰ ਲੈ ਕੇ ਜ਼ਿਲ੍ਹਾ ਪੱਧਰ ਤੇ ਕੰਮ ਸ਼ੁਰੂ ਹੋ ਗਏ ਹਨ, ਨਵੇਂ ਦਫ਼ਤਰ ਬਣਾਏ ਗਏ ਹਨ। ਬਠਿੰਡਾ ਵਿਖੇ ਵੀ ਨਵੇਂ ਬਣ ਰਹੇ ਦਫ਼ਤਰ ਦਾ ਦੌਰਾ ਕਰਨ ਦੇ ਲਈ ਡਿਪਟੀ ਕਮਿਸ਼ਨਰ ਪਹੁੰਚੇ ਅਤੇ ਉਹਨਾਂ ਨੇ ਸਾਰੇ ਦਫ਼ਤਰ ਦੀ ਚੈਕਿੰਗ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਦੇਸ਼ ਵਾਸੀਆਂ ਦੀ ਸਹੂਲਤ ਦੇ ਲਈ ਈਜੀ ਪੋਰਟਲ ਜਾਰੀ ਕੀਤਾ ਗਿਆ ਹੈ। ਕਿਸੇ ਵੇਲੇ ਵੀ ਆਪਣੀ ਜਾਇਦਾਦ ਦੀ ਰਜਿਸਟਰੀ ਆਦਿ ਦੇ ਕੰਮ ਦੇ ਲਈ ਹੁਣ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਕੁਝ ਹੀ ਘੰਟਿਆਂ ਵਿੱਚ ਇਹ ਕੰਮ ਸੌਖੇ ਤੌਰ ਤੇ ਹੋ ਜਾਵੇਗਾ। ਪੋਰਟਲ ਤੇ ਚੜ੍ਹਾਉਣ ਤੋਂ ਪਹਿਲਾਂ ਸਾਰੇ ਕਾਗਜ਼ਾਤ ਚੈੱਕ ਕੀਤੇ ਜਾਣਗੇ ਅਤੇ ਜੇ ਕਿਸੇ ਚੀਜ਼ ਦੀ ਕਮੀ ਹੈ ਤਾਂ ਉਸ ਨੂੰ ਪਹਿਲਾਂ ਹੀ ਪੂਰਾ ਕਰਵਾ ਲਿਆ ਜਾਵੇਗਾ ਅਤੇ ਪੋਰਟਲ ਤੇ ਚੜ੍ਹਨ ਤੋਂ ਕੁਝ ਹੀ ਘੰਟਿਆਂ ਵਿੱਚ ਇਹ ਕੰਮ ਪੂਰਾ ਹੋ ਜਾਵੇਗਾ। ਉਹਨਾਂ ਕਿਹਾ ਕਿ ਇਸ ਦੇ ਟਰਾਇਲ ਚੱਲ ਰਹੇ ਹਨ, ਜੋ ਕਮੀਆਂ ਹਨ ਜਿਵੇਂ ਏਸੀ, ਬਿਜਲੀ ਦੇ ਨਵੇਂ ਕਨੈਕਸ਼ਨ ਆਦਿ ਇੱਕ ਦੋ ਦਿਨਾਂ ਵਿੱਚ ਮੁਕੰਮਲ ਹੋ ਜਾਣਗੇ। ਲੋਕਾਂ ਨੂੰ ਇਹ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਕਿਤੇ ਵੀ ਬੈਠੇ ਆਪਣੀ ਜਾਇਦਾਦ ਸੰਬੰਧੀ ਉਹ ਜਾਣਕਾਰੀ ਹਾਸਲ ਕਰ ਸਕਣਗੇ।
निकाल के वो जो है सही तरीके से लगा लो ताकि फ्लो मेंटेन रहे। और हाँ, और एक आप ये देखो कि हमारे पास जो बंदे लगे हुए हैं उसके हिसाब से ये वाला गेट तो बंद हो जाना है। फिर अंदर किस किस तरफ से हमने एंट्री है, एक वो जो आपका डिलीवरी काउंटर है वो भी थोड़ा ठीक कराओ, अंदर जो टेबल वगैरह लगना है उसका सिस्टम वगैरह लगना है वो कराओ। ठीक कराओ फटाफट, आज ही कनेक्शन चेंज करा दो और शाम तक चालू हो जाए। ठीक ठीक, एक्सीएन को पीएसपी से उनको फोन करके बोला बोला शाम तक चालू करा दो, पेमेंट हो जाएगी। उसको थोड़ा बहुत स्ट्रीमलाइन करो। ये बाकी वाली चीज़ें आज ही कंप्लीट कर दूंगा, बिजली वाला शाम तक ये कंप्लीट कर देंगे तो कल ये सारा स्ट्रीमलाइन होना चाहिए। बंदे काउंटर ऐड करके कहाँ पे रखना है वो देखो। हाँ चलो कराओ काम शुरू कराओ। ਇਹ ਅ, ਜਿਹੜਾ ਅ, ਪੰਜਾਬ ਸਰਕਾਰ ਦਾ ਇੱਕ ਨਵਾਂ ਉਪਰਾਲਾ ਹੈ ਈਜ਼ੀ ਰਜਿਸਟ੍ਰੇਸ਼ਨ ਸਿਸਟਮ, ਜਿਹਦੇ ਵਿੱਚ ਅ, ਜਿਹੜੀ ਸਾਰੀ ਰਜਿਸਟ੍ਰੇਸ਼ਨ ਦੇ ਰਿਲੇਟਡ ਸੁਵਿਧਾਵਾਂ ਨੇ ਉਹ ਆਪਾਂ ਰਜਿਸਟਰੀ ਦਫ਼ਤਰ ਵਿੱਚ ਹੀ ਦੇਣੀਆਂ ਨੇ, ਜਿਹਦੇ ਵਿੱਚ ਜਿਹੜਾ ਡੀਡ ਰਾਈਟਰ ਹੈ ਉਹਦੇ ਵੀ ਦੋ ਕਾਊਂਟਰਸ ਆਪਣੇ ਨਏ ਬਣਾਏ ਨੇ, ਇੱਕ ਐਡਵੋਕੇਟ ਵੀ ਜਿਹੜਾ ਕਿ ਉਹਨਾਂ ਨੂੰ ਗਾਈਡ ਕਰੂਗਾ, ਇੱਕ ਪਟਵਾਰੀ ਜਾਂ ਕਾਨੂੰਗੋ ਜਿਹੜਾ ਪੁਰਾਣਾ ਰਿਟਾਇਰਡ ਹੋਏ ਜਿਹੜਾ ਕਿ ਉਹ ਰੈਵਨਿਊ ਰਿਕਾਰਡ ਨੂੰ ਚੈੱਕ ਕਰੇਗਾ, ਤਾਂ ਜੋ ਜਿਹੜਾ ਕੋਈ ਵਿਅਕਤੀ ਹੈ ਉੱਥੇ ਹੀ ਆ ਕੇ ਆਪਣੀ ਰਜਿਸਟਰੀ ਲਿਖਾ ਵੀ ਸਕਦੇ। ਉਸ ਤੋਂ ਬਾਅਦ ਅੜਤਾਲੀ ਘੰਟੇ ਦੇ ਅੰਦਰ ਅੰਦਰ ਜਿਹੜਾ ਆਨਲਾਈਨ ਉਹਦਾ ਡਾਕੂਮੈਂਟ ਸਬਮਿਟ ਕਰੇਂਗੇ ਤਾਂ ਫਿਰ ਜਿਹੜਾ ਕੰਸਰਨਡ ਰਜਿਸਟ੍ਰੇਸ਼ਨ ਦਾ ਜੁਆਇੰਟ ਰਜਿਸਟਰਾਰ ਹੈ ਜਾਂ ਸਬ ਰਜਿਸਟਰਾਰ ਹੈ ਤੇ ਉਹ ਚੈੱਕ ਕਰਕੇ ਉਹਨਾਂ ਨੂੰ ਜੇ ਕੋਈ ਉਹਦੇ ਵਿੱਚ ਅ, ਕਮੀ ਹੈਗੀ ਆ, ਉਹ ਉਹਨਾਂ ਨੂੰ ਆਨਲਾਈਨ ਹੀ ਵਾਪਸ ਦੱਸ ਦੇਣਗੇ। ਤੇ ਉਹ ਕਮੀਆਂ ਪੂਰੀ ਕਰਨ ਤੋਂ ਬਾਅਦ, ਜੇ ਕਮੀ ਨਹੀਂ ਹੈ ਤਾਂ ਉਹਨੂੰ ਅਪਰੂਵ ਕਰ ਦੇਗਾ। ਉਦੋਂ ਬਾਅਦ ਫਿਰ ਬੰਦਾ ਆਪਣਾ ਟੋਕਨ ਨੰਬਰ ਲੈ ਕੇ ਸਬ ਰਜਿਸਟਰਾਰ ਦੇ ਕੋਲ ਜਾਏਗਾ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਜਿਵੇਂ ਭੀੜ ਲੱਗਦੀ ਹੈ ਰਜਿਸਟਰਡ ਦਫ਼ਤਰਾਂ ਦੇ ਸਾਹਮਣੇ ਤੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਮੇਰਾ ਨੰਬਰ ਕਦ ਆਊਗਾ, ਕੀ ਹੋਏਗਾ, ਕਿਸ ਤਰੀਕੇ ਨਾਲ ਮੈਂ ਚੈੱਕ ਕਰਾਉਣਾ ਹੈ, ਉਹ ਸਾਰਾ ਸਿਸਟਮ ਖਤਮ ਹੋ ਕੇ ਇੱਕ ਬੰਦੇ ਨੂੰ ਸਹੀ ਜਿਹੜੀ ਹੈਗੀ ਹੈ ਉਹ ਸੁਵਿਧਾ ਮਿਲੇ। ਤੇ ਅੱਜ ਆਪਾਂ ਇੱਥੇ ਸੌਫਟ ਲਾਂਚ ਹੈਗਾ ਕਿ ਆਪਾਂ ਇੱਕ ਵਾਰ, ਕਿਉਂਕਿ ਐਕਚੁਅਲ ਲਾਂਚ ਬਾਅਦ ਵਿੱਚ ਹੋਣਾ ਹੈ, ਅੱਜ ਸਿਰਫ ਆਪਾਂ ਇੱਕ ਵਾਰ ਟੈਸਟ ਕਰਕੇ ਚੈੱਕ ਕਰ ਰਹੇ ਹਾਂ ਕਿ ਕਿਵੇਂ ਸਿਸਟਮ ਚੱਲ ਰਿਹਾ ਹੈ, ਕਿ ਕੀ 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 ਅੜਚਨ ਆ ਰਹੀ ਹੈ ਤੇ ਅਗਲੇ ਦੋ ਚਾਰ ਦਿਨਾਂ ਵਿੱਚ ਸਾਨੂੰ ਕਿਸ ਤਰੀਕੇ ਨਾਲ ਇਹਨੂੰ ਹੋਰ ਸੁਧਾਰ ਕਰਨ ਦੀ ਲੋੜ ਹੈਗੀ ਹੈ। ਜਿਵੇਂ ਇਹ ਵਾਲਾ ਜਿਹੜਾ ਦਫ਼ਤਰ ਹੈ, ਕਿਉਂਕਿ ਆਪਣਾ ਕੰਪਲੈਕਸ ਵੱਡਾ ਹੋ ਗਿਆ ਤੇ ਇੱਥੇ ਅ, ਇਸ ਅ, ਸ- ਇਸ ਦੇ ਵਾਸਤੇ ਸੈਪਰੇਟ ਬਿਜਲੀ ਦਾ ਜਿਹੜਾ ਸਿਸਟਮ ਹੈ ਉਹ ਲਾਉਣ ਦੀ ਲੋੜ ਹੈਗੀ ਹੈ। ਉਹਦੀ ਮੈਂ ਪ੍ਰਵਾਨਗੀ ਦੇ ਦਿੱਤੀ ਹੈਗੀ ਹੈ। ਹੁਣ ਪੀਐਸਪੀਸੀਐਲ ਇੱਕ ਆਧ ਦਿਨ ਵਿੱਚ, ਕਿਉਂਕਿ ਇੱਥੇ ਸਾਰਾ ਏਸੀਜ਼ ਵਗੈਰਾ ਲੋਡ ਵੱਧ ਗਿਆ, ਤਾਂ ਇਸ ਕਰਕੇ ਇਹਦਾ ਸੈਪਰੇਟ ਮੀਟਰ, ਸੈਪਰੇਟ ਸਿਸਟਮ ਜਿਹੜਾ ਹੈਗਾ ਉਹ ਆਪਾਂ ਲਾ ਰਹੇ ਹਾਂ। ਉਹ ਕੱਲ੍ਹ ਪਰਸੋਂ ਤੱਕ ਉਹ ਵੀ ਲੱਗ ਜਾਵੇਗਾ। ਤੇ ਅ, ਨਾਲ ਹੀ ਜਿਹੜਾ ਇੱਕ ਫਲੋ ਬਣਾਇਆ ਹੈ ਕਿ ਬੰਦਾ ਕਿੱਥੋਂ ਆਏਗਾ, ਕਿੱਥੇ ਚੈੱਕ ਕਰਾਏਗਾ, ਉਸ ਤੋਂ ਬਾਅਦ ਤਾਂ ਜੋ ਅ, ਵਿੱਚ ਜਿਹੜਾ ਤੁਸੀਂ ਦੇਖਦੇ ਹੋ ਕਿ ਕੋਈ ਵੀ ਬੰਦਾ ਆ ਕੇ ਸਬ ਰਜਿਸਟਰਾਰ ਦੇ ਦਫ਼ਤਰ ਵਿੱਚ ਘੁਸ ਜਾਂਦਾ ਹੈ, ਉਹ ਸਾਰਾ ਸਿਸਟਮ ਜਿਹੜਾ ਹੈਗਾ ਉਹ ਖਤਮ ਹੋ ਜਾਵੇਗਾ ਤੇ ਪਬਲਿਕ ਨੂੰ ਬੜੀ ਜਿਹੜੀ ਹੈਗੀ ਹੈ ਰਾਹਤ ਮਿਲੇਗੀ ਜੀ। Thank you.